ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਤਰਨਤਾਰਨ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਰਸੂਲਪੁਰ ਨਹਿਰਾਂ, ਅਲਾਦੀਨਪੁਰ ਪਿੰਡ ਬਿਲਕੁਲ ਲਾਗੇ ਆ। ਸੇਰੋਂ, ਝੰਡੇਰ, ਦੁਗਲਵਾਲਾ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਤਰਨਤਾਰਨ ਤਕਰੀਬਨ ਇੱਥੋਂ 2 ਕਿਲੋਮੀਟਰ ਦੀ, 2.5 ਕਿਲੋਮੀਟਰ ਦੀ ਦੂਰੀ ਤੇ ਆ। ਪੂਰੀ ਗੱਲਬਾਤ ਕਰਾਂਗੇ, ਵੀਰ ਨਿਸ਼ਾਨ ਦੇ ਘਰ ਆਏ ਆ। ਅੱਜ ਟੋਟਲ 5 ਐਨੀਮਲ ਤੁਹਾਨੂੰ ਦਿਖਾਉਣੇ ਆਪਾਂ। ਇੱਕ ਵੱਛੀ ਗੱਭਣ ਆ, ਚਾਰ ਵੈੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਤੇ ਸਮਾਂ ਪੁੱਛ ਲਵਾਂਗੇ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ, ਕਿੰਨਾ ਦੁੱਧ ਆ ਥੱਲੇ, ਕੀ ਮੁੱਲ ਪੜਤਾ ਰਹੂਗਾ। ਭਾਅ ਪੜਤੇ ਬੜੇ ਜਾਇਜ਼ ਹੁੰਦੇ ਆ, ਵਾਜਬ ਬਿਲਕੁਲ ਰੇਟ ਹੁੰਦੇ ਆ, ਠੀਕ ਆ ਜੀ, ਜਾਇਜ਼ ਰੇਟ ਹੁੰਦੇ ਆ। ਇੱਕ ਵੱਛੀ ਤਕਰੀਬਨ ਅੱਜ ਹੀ ਸੂਈ ਹੈ, ਠੀਕ ਆ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿਆਂਗੇ। ਟੋਟਲ 5 ਨਗ ਨੇ, ਸੋ ਪੰਜਾਂ ਨਗਾਂ ਦੀ ਡਿਟੇਲ ਨਿਸ਼ਾਨ ਤੋਂ ਲੈ ਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ 9 ਫਰਵਰੀ ਤੇ ਕੱਲ 10 ਫਰਵਰੀ ਨੂੰ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਨਿਸ਼ਾਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ, ਕੀ ਹਾਲ ਨੇ?
ਵਧੀਆ ਵਧੀਆ, ਕਿਰਪਾ ਬਾਬੇ ਦੀ ਵੀਰ ਜੀ, ਠੀਕ ਠਾਕ ਜੀ।
ਚਲੋ ਸ਼ੁਕਰ ਹੈ ਮਾਲਕ ਇਸੇ ਤਰ੍ਹਾਂ ਕਿਰਪਾ ਰੱਖੇ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਨਿਸ਼ਾਨ, ਪੰਜ ਵਹਿੜਾਂ ਨੇ ਅੱਜ?
ਹਾਂਜੀ, ਪੰਜ ਵਹਿੜਾਂ ਵੀਰ ਜੀ, ਚਾਰ ਇੱਥੇ ਆ, ਇੱਕ ਸੱਜਰ ਸੂਈ, ਉਹ ਅੰਦਰ ਆ ਵੈੜ ਵੀਰ ਜੀ।
ਆਹ ਠੀਕ ਆ।
ਹਾਂਜੀ।
ਤੇ ਉਹ ਅੱਜ ਹੀ ਸੂਈ ਆ?
ਅੱਜ ਹੀ ਸੂਈ ਵੀਰ ਜੀ।
ਠੀਕ ਆ ਜੀ।
ਹਾਂਜੀ।
ਤੇ ਇਹ ਜਿਹੜਾ ਮਾਲ ਆਪਣੇ ਕੋਲ ਨਿਸ਼ਾਨ ਆ ਬਾਹਰ ਖੜਾ, ਇਹ ਤਕਰੀਬਨ ਹੈ ਸੱਜਰ ਹੀ ਹੈ ਕਿ ਕੋਈ ਉੱਥੇ ਬੱਚੇ ਵਿੱਚ ਵੀ ਕੋਈ ਹੈਗੀ ਆ?
ਸੱਜਰ ਸੱਜਰ ਸੱਜਰ। ਆ ਵੀਰ ਜੀ ਬਗੈਰ ਬੱਚੇ ਵਾ ਤੇ ਆਹ ਤੇ ਸੱਜਰ ਸੂਈ, ਇਹਦੇ ਤੇ ਪ੍ਰੋਪਰ ਆਪਣੇ ਵੀਡੀਓ ਬਣੀ ਹੈਗੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ ਹਾਂ, ਦੋ ਦੇ ਨਾਲ ਬੱਚੇ ਹੈਗੇ ਆ।
ਬਾਕੀ ਬੱਚੇ ਦੋ ਦੇ ਨਾਲ ਹੈਗੇ ਪ੍ਰੋਪਰ ਇਹਨਾਂ ਦੇ ਨਾਲ। ਜਿਹੜੀ ਅੱਜ ਸੂਈ ਹੈ, ਸ਼ੁਰੂਆਤ ਆਪਾਂ ਉੱਥੋਂ ਹੀ ਕਰ ਲਈਏ।
ਹਾਂਜੀ, ਉੱਥੋਂ ਕਰ ਲਈਏ।
ਠੀਕ ਆ। ਅੱਛਾ ਨਿਸ਼ਾਨ, ਇਹ ਸੂਆ ਕਿੰਨਵਾਂ ਵੀਰ ਵੈੜ?
ਸੂਆ ਪਹਿਲਾ ਸੂਈ, ਮੂੰਹੋਂ ਪਿਓਰ ਚਾਰ ਦੰਦ ਵੀਰ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਮੂੰਹੋਂ ਦੰਦੀ ਚਾਰ ਆ, ਠੀਕ ਆ ਜੀ। ਚੌਗੀ ਇਹ ਵੈੜ ਆ। ਅੱਜ ਤਕਰੀਬਨ ਮਾਰਨਿੰਗ ਸੂਈ ਆ, ਜੇਰ ਜੁਰ ਪੈ ਗਈ ਸੀ।
ਅੱਜ ਇੱਕੋ ਹਾਂਜੀ ਮਾਰਨਿੰਗ ਸੂਈ ਵੀਰ ਜੀ, ਜੇਰ ਜੂਰਾ ਪ੍ਰੋਪਰ ਪੈ ਗਈ ਆ।
ਲਓ ਵੀ ਜੇਰ ਜੁਰ ਦੋਸਤੋ ਪ੍ਰੋਪਰ ਪਈ ਆ, ਅੱਜ ਮਾਰਨਿੰਗ ਸੂਈ ਆ, ਠੀਕ ਆ ਜੀ।
ਹਾਂਜੀ
ਤੇ ਚਾਰ ਦੰਦ ਵੱਛੀ ਆ ਮੂੰਹੋਂ, ਕਨਫਰਮ ਹੀ ਆ ਚਾਰ ਦੰਦ।
ਵੀਰ ਜੀ, ਪਿਓਰ ਚਾਰ ਦੰਦ ਆ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਥੋੜੀ ਬਹੁਤੀ ਨਿਸ਼ਾਨ ਚਵਾਈ ਚੁਈ ਕੀਤੀ
5 ਕਿਲੋ ਚੋਈ, ਜਿਆਦੀ ਨਹੀਂ ਚੋਈ ਵੀਰ ਜੀ, 5 ਕਿਲੋ ਚੋਈ ਆ।
5 ਕਿਲੋ, 5 ਕਿਲੋ ਥੋੜੀ ਹੁੰਦੀ ਆ।
ਹਾਂਜੀ, ਨਹੀਂ ਥੋੜੀ ਜਿੰਨਾ ਇਹਨੇ ਦਿੱਤਾ ਹਜੇ ਥੋੜਾ ਹੋਰ ਹੈਗਾ ਤੇ ਦੁੱਧ ਚੱਲਦਾ ਵਾ, ਮੈਂ ਇੰਨੀ ਸਾਫ਼ ਨਹੀਂ ਨਾ ਕਰਨੀ।
ਹਾਂ, ਅੱਛਾ ਅੱਛਾ।
ਹਾਂਜੀ
ਆ ਚਲੋ ਪਹਿਲੀ ਚਵਾਈ ਦੇ ਵਿੱਚ ਕਾਹਨੂੰ ਹਨਾ, ਸਫਾਈ ਬਿਲਕੁਲ ਸਾਫ਼ ਕਰਨੀ ਆ।
ਹਾਂ,
ਲਓ ਵੀ ਹਵਾਨਾ ਚੱਡਾ ਕਰੋ ਚੈੱਕ, ਠੀਕ ਆ ਜੀ। ਬਾਕੀ ਚਾਰ ਥਣ ਪੂਰੇ ਹੱਥੀ ਮੁੱਠੀ ਵਾਲੇ ਆ, ਦੋ ਕੁ ਬੱਚੇ ਮਗਰ ਜਿਹੜੇ ਲੱਗੇ ਉਹ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਆ ਜੀ। ਮਗਰ ਇਹਦੇ ਕੀ ਹੈ ਨਿਸ਼ਾਨ?
ਮੈਂ ਵੱਛਾ ਵੀਰ ਜੀ,
ਮਗਰ ਵੱਛਾ ਆ ਗਿਆ, ਠੀਕ ਆ ਜੀ। ਤੇ ਜੇਰ ਕਿੰਨੇ ਵਜੇ ਪਾ ਦਿੱਤੀ ਸੀ?
ਜੇਰ ਵੀਰ ਜੀ ਇਹਨੇ 10 ਵਜੇ ਪਾਈ ਏ।
ਮਾਰਨਿੰਗ ਹੀ ਹਨਾ, ਠੀਕ ਆ।
ਹਾਂਜੀ,
ਲਓ ਜੀ ਇਹ ਬੱਚਾ ਮਗਰ ਵੱਛਾ, ਠੀਕ ਆ ਜੀ।
ਗੱਲੇ ਨਾੜੂ ਦੇ ਬੱਚਾ ਰਹਿੰਦੇ ਰਹਿੰਦੇ, ਕੋਈ ਨਹੀਂ ਜਾਣਾ,
ਅਜੇ ਥੋੜਾ ਜਿਹਾ ਖਲੋਤਾ ਖਲਾਤਾ ਨਹੀਂ ਜਾਂਦਾ ਹੈਗਾ, ਕਿਉਂਕਿ ਨਿਊ ਬੋਰਨ ਆ ਤੇ ਥੋੜਾ ਹਜੇ ਖੜਾ ਖੁੜਾ ਨਹੀਂ ਜਾਂਦਾ ਬੱਚੇ ਤੋਂ, ਬਿਲਕੁਲ ਗਿੱਲਾ ਨਾੜੂ ਆ, ਠੀਕ ਆ। ਤੇ ਨਿਸ਼ਾਨ ਵੀਰ ਲਿਆਓ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ, ਠੀਕ ਆ।
ਇਹਨੂੰ ਅੰਦਰ ਹੀ ਤੋਰ, ਅੰਦਰ ਹੀ ਤੋਰ ਦੀ
ਸੋ ਚੌਗੀ ਚਾਰ ਦੰਦ ਇਹ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕ੍ਰੋਸ ਇਹ ਵੱਛੀ ਆ, ਕੱਦ ਵੱਡਾ, ਠੀਕ ਆ ਜੀ, ਕੱਦ ਵੱਡਾ, ਬਾਕੀ ਹੈ ਜਰਸੀ ਦੇ ਵਿੱਚ ਹੀ ਆ, ਕ੍ਰੋਸ ਆ।
ਲੈ ਜਾ ਬਾਹਰ ਨੂੰ ਕੱਢ ਦੇ, ਐਨੂੰ ਐਨੂੰ ਕੱਢ
ਲਓ ਜੀ, ਸੋ ਬਹੁਤ ਵਧੀਆ ਚੰਗੀ ਲਵੀ ਵੱਛੀ ਆ, ਠੀਕ ਆ ਜੀ, ਸੂਟ ਸਵਾ ਦੇ ਵਿੱਚ। ਤੇ ਬਾਕੀ ਹਾਈਟ ਤੁਹਾਨੂੰ ਦੱਸ ਹੀ ਦਿੱਤੀ ਆ, ਆਮ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ।
ਲੈ ਜਾ।
ਚੱਲ। ਆਪਾਂ ਜ਼ਿਆਦਾ ਨਹੀਂ ਆਂਦੇ, ਦੁੱਧ ਨੇ 17 16 17 16 17 ਕਿਲੋ ਰਮਾਨ ਨਾਲ ਭਰ ਦੇਣਾ ਵਾ।
ਅੱਛਾ ਜੀ।
ਹਾਂ, ਪਾਰ ਚੱਲ ਜੇ, 20 ਵਾਰੀ ਚੱਲ ਜੇ, ਇਹਨਾਂ ਦੁੱਧ ਰੌਣ ਭਰੂਗੀ ਵੀਰ ਜੀ ਦੁੱਧ।
ਹਾਂ, ਮਤਲਬ ਕਿ 15 16 17 ਦੇ ਦਰਮਿਆਨ ਚੱਲੂਗੀ।
17 16 17 ਨਾਰਮਲ ਭਰ ਦੇਣਾ ਵੀਰ ਜੀ।
ਚਲੋ ਜੀ, ਚਲੋ ਬਾਕੀ ਨਸਲ ਬਰੀਡ ਆ, ਚਲੋ ਜਿੰਨੀ ਵੀ ਆ ਚੰਗੀ ਆ ਵੱਛੀ, ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ।
ਤੇ ਸੂਸਵਾ ਦੇ ਵਿੱਚ ਕੀ ਮੁੱਲ ਕਰਦਾ ਇਹਦਾ ਨਿਸ਼ਾਨ?
ਮੁੱਲ 55 60 ਜੋ ਮਰਜ਼ੀ ਕਰੀਏ, 51,000 ਦੀ ਦੇ ਦਾਂਗੇ।
ਸ਼ਗਨ ਸਕੀਮਾਂ ਹੀ ਆ।
ਹਾਂਜੀ, ਸਗਨ ਸਕੀਮ ਹੀ ਆ ਤੇ ਤੁਹਾਨੂੰ ਪਤਾ ਪਹਿਲਾਂ ਜਾਇਜ਼ ਪਾਈਦਾ ਵਾ ਤੇ ਹੁਣ ਵੀ ਜਾਇਜ਼ ਹੀ ਮੁੱਲ ਕੀਤਾ ਵੀਰ ਜੀ।
ਅੱਛਾ ਹਾਂ ਹਾਂ, 51,000 ਹੈ।
ਹਾਂਜੀ, ਮੌਕੇ ਤੇ ਥੋੜਾ ਬੜਾ ਛੋਟ ਛੱਪਾ ਹੋ ਜਾਊਗਾ।
ਹੋ ਜਾਊਗਾ ਮੌਕੇ ਤੇ ਛੋਟ ਛੱਪਾ। ਆਹੋ ਠੀਕ ਆ, ਬਾਕੀ ਕਰਦੇ
ਹਾਂਜੀ, ਬਾਕੀ ਛੋਟੀ ਨਹੀਂ ਆ ਵੱਛੀ, ਪੂਰੀ ਵੱਡੀ ਵੱਛੀ ਆ।
ਨਹੀਂ, ਚੰਗੀ ਆ, ਬੜੀ ਫੱਬੀ ਆ ਬੱਚੀ, ਚੰਗੀ ਆ।
ਹਾਂ, ਹੁਣ ਥੋੜੀ ਬੱਚੇ ਕਰਕੇ ਕਾਹਲੀ ਪੈਂਦੀ, ਤਾਂ ਆਂਦੀ ਕੁਛ ਨਹੀਂ ਆ।
ਹਾਂ ਲਓ ਜੀ, ਠੀਕ ਆ। ਸੋ 51,000 ਦੀ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਥੋੜਾ ਜਿਹਾ ਕਈ ਆਪਾਂ ਨੂੰ ਸੂਸਵਾ ਦੇ ਵਿੱਚ ਹੈ 50 ਦੀ, ਠੀਕ ਹੈ ਜੀ।
ਪੂਰੇ 50 ਦੀ ਕਰ ਦਿੰਦੇ ਆ, ਚਲੋ ਪੂਰੇ 50 ਦੀ ਦੇ ਦਾਂਗੇ। ਹਾਂਜੀ,
ਲਓ ਜੀ, 50,000 ਦੀ ਐਂਡ ਤੋਂ ਐਂਡ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ। ਤੇ ਬਾਕੀ ਪ੍ਰੋਪਰ ਤੁਸੀਂ ਦੇਖ ਲਈ ਆ, ਚੰਗੀ ਵੈੜ ਆ ਤੇ ਹੱਥ ਪਾ ਸਕਦੇ ਹੋ ਤੁਸੀਂ, ਠੀਕ ਆ ਜੀ। ਬੱਚਾ ਮਗਰ ਆ ਉਸ ਤੋਂ, ਠੀਕ ਆ। ਵੈਸੇ ਨਿਸ਼ਾਨ ਜਿਹੜੀ ਆ ਵੱਛੀ ਆ ਵੀ ਪਹਿਲਾਂ ਸੂਏ ਸੂੰਦੀ ਆ ਅੱਗੇ, ਇਹ ਦੂਜੇ ਨੇ, ਠੀਕ ਆ ਜੀ।
ਦੂਜਾ ਵੀਰ ਜੀ। ਹਾਂਜੀ,
ਲਓ ਜੀ, ਸਾਹੀਵਾਲ ਵੱਛੀ ਆ, ਠੀਕ ਆ ਜੀ। ਬੰਨ ਬੁੰਨ ਉਸੇ ਤਰ੍ਹਾਂ ਹੀ ਆ, ਧੁੰਨ ਬੰਨ, ਬਾਕੀ ਧੁੰਨ ਥੋੜਾ ਜਿਹਾ ਹੈਗਾ ਘੱਟ ਹੀ ਆ, ਠੀਕ ਆ ਜੀ। ਨਾਰਮਲੀ ਬੰਨ ਹੈਗਾ। ਤੇ ਬਾਕੀ ਇਹ ਹਾਈਟ ਕੱਦ ਦੇ ਵਿੱਚ ਵੱਛੀ ਆ, ਦੂਜਾ ਸੂਆ ਸੂਣ ਵਾਲੀ। ਕਿੰਨੇ ਕੁ ਦਿਨ ਲੈਂਦੀ ਆ ਕੱਚੀ ਹਜੇ
ਦਿਨ ਵਿੱਚ 10-15 ਦਿਨ ਲੈਣੇ ਨੇ ਰਮਾਨ ਨਾਲ।
ਵੀ 15 ਕੁ ਦਿਨ ਕੋਈ ਮੰਨ ਕੇ ਸੌਦਾ ਕਰੇ, ਠੀਕ ਆ ਬਈ।
ਹਾਂਜੀ, 15 ਦਿਨ ਮੰਨ ਕੇ ਸੌਦਾ ਕਰ ਲਏ ਵੀਰ ਜੀ। ਹਾਂ,
ਲਓ ਵੀ ਹਵਾਨੇ ਚੱਡੇ ਦੀ ਦੋਸਤੋ ਸਾਫ ਆ, ਸੋ ਚਾਰੇ ਥਣ ਆ। ਬਾਕੀ ਢਿੱਲ ਵਿਖਾਲੇ ਦੇ ਵਿੱਚ ਤੁਸੀਂ ਇਹ ਨੋਟ ਕਰ ਲਓ, ਠੀਕ ਆ ਜੀ। ਢਿੱਲ ਢੁੱਲ ਕਾਫੀ ਆ, ਆਹ ਦੇਖੋ ਜੀ, ਠੀਕ ਆ ਜੀ। ਸੋ ਵੱਛੀ ਚੰਗੀ ਆ, ਠੀਕ ਆ ਜੀ। ਆਹ ਦੇਖੋ ਜੀ। ਸੋ 15 ਕੁ ਦਿਨ ਘੱਟੋ ਘੱਟ ਇਹਦੇ ਪੈਂਡਿੰਗ ਆ, ਠੀਕ ਆ ਜੀ। 15 ਕੁ ਦਿਨ ਕੋਈ ਵੀ ਭਰਾ ਮੰਨ ਕੇ ਸੌਦਾ ਕਰ ਲਵੇ, 15 ਕੁ ਦਿਨ, ਠੀਕ ਆ। ਨਿਸ਼ਾਨ ਕੀ ਡਿਮਾਂਡ ਇਸ ਵੱਛੀ ਦੀ ਕਰਦੇ ਆ ਵੀਰ?
ਇਹ 40 45 ਜੋ ਮਰਜ਼ੀ ਕਰੀਏ, 35,000 ਦੀ ਦੇ ਦਾਂਗੇ।
ਹਾਂਜੀ, 35,000 ਦੀ।
ਹਾਂ, ਬਾਕੀ ਥੋੜੀ ਜਿਹੀ ਆਪਣੇ ਲੱਤ ਤੇ ਤੁਹਾਨੂੰ ਪਤਾ ਸੱਟ ਜੀ ਲੱਗੀ, ਉਹਦਾ ਕਰਕੇ ਵੀਰ ਨੂੰ ਸੱਦਿਆ, ਥੋੜਾ ਕਾਲੇ ਜੇ ਪੈਂਦੇ, ਆਪਣੇ ਤੋਂ ਡੰਗਰ ਨਹੀਂ ਕਾਹਲਾ ਪੈਂਦਾ ਵੀਰ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਉਹਦੇ ਕਰਕੇ ਵੀ ਨਾ ਥੋੜਾ ਜਿਹਾ ਜਦੋਂ ਥੋੜਾ ਜਿਹਾ ਬੰਦਾ ਜਿਹੜਾ ਓਪਰਾ ਬੰਦਾ ਖੋਲਦਾ।
ਹਾਂ ਹਾਂਜੀ, ਉਦਾਂ ਨਹੀਂ ਆਂਦੀ ਨਹੀਂ ਕੁਛ, ਆਪਾਂ ਜਿੱਦਾਂ ਮਰਜ਼ੀ ਆ, ਕੋਈ ਪਰਵਾਹ ਨਹੀਂ ਕਰਦੀ।
ਹਾਂ
ਹਾਂ, ਕਿਉਂਕਿ ਓਪਰੇ ਬੰਦੇ ਕਰਕੇ ਥੋੜਾ ਮਾਲ ਕਾਹਲਾ ਪੈਂਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਇਹ 40 ਦੀ ਹੋਊਗੀ ਹੁਣ, 35,000 ਦੀ।
ਨਹੀਂ ਨਹੀਂ, 35,000 ਦੀ ਜੈਸ ਨੋ। ਹਾਂਜੀ,
ਲਓ ਵੀ 35,000 ਦੀ ਅੱਜ ਮਿਲ ਜੂਗੀ, ਠੀਕ ਆ ਜੀ। 15 ਕੁ ਦਿਨ ਘੱਟੋ ਘੱਟ ਇਹਦਾ ਸਮਾਂ ਅਜੇ ਬਾਕੀ ਆ, ਉਸ ਅਕੋਰਡਿੰਗ ਮੇਰਾ ਭਰਾ ਕੋਈ ਵੀ ਤੁਸੀਂ ਸੌਦਾ ਕਰ ਲਿਓ।
ਬਾਕੀ ਕਿਉਂਕਿ ਹੁਣ ਜਦੋਂ ਦਿਨਾਂ ਦੇ ਆਏ ਫਿਰ ਉਦੋਂ ਦਾ ਵੱਖਰਾ ਮੁੱਲ ਹੋਊਗਾ।
ਹਾਂ
ਅੱਜ ਤੇ ਆਪਾਂ ਜਾਇਜ਼ ਹੀ ਮਾਲ ਪਾਉਣਾ ਵਾ, ਅੱਗੇ ਜਾਇਜ਼।
ਲਓ ਵੀ 35,000 ਦੇ ਵਿੱਚ ਇਹ ਵੈੜ ਆ।
ਹਾਂ,
ਬਾਕੀ ਸਾਫ ਸੁਥਰੀ ਆ ਜਿੰਨੀ ਵੀ ਤੁਸੀਂ ਵੇਖੋ, ਠੀਕ ਹੈ ਜੀ। ਪਲੀ ਪਲੀਤੀ ਪੂਰੀ ਆ ਤੇ ਕੱਦ ਵੀ ਕਰਮ ਵਾਲੀ ਦਾ ਮੀਡੀਅਮ ਤੋਂ ਪਲੱਸ ਹੀ ਹਾਈਟ ਆ, ਠੀਕ ਹੈ ਜੀ। ਵਿਚਲਾ ਹੀ ਮੇਲ ਆ। ਅੱਗੇ ਨਿਸ਼ਾਨ ਆ ਆਪਣੇ ਕੋਲ ਜਿਹੜੀ ਵੈੜ ਆ ਗਈ ਆ।
ਇਹ 15 ਦਿਨਾਂ ਦੀ ਸੂਈ ਵੀਰ ਜੀ, ਬੱਚਾ ਇਹਦੇ ਮਗਰ ਆ।
ਓਕੇ
ਆ ਵੇ 14 ਪਲੱਸ ਦੁੱਧ ਆ ਥੱਲੇ।
ਠੀਕ ਆ, 15 ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਬੱਚਾ ਵੀਰ ਜੀ।
ਆਹੋ ਬੱਚਾ ਨਾ, ਲਓ ਜੀ ਆ ਬੱਚਾ ਮਗਰ ਇਹਦੇ।
ਠੀਕ ਆ। ਤੇ ਨਿਸ਼ਾਨ, ਦੁੱਧ ਕਿੰਨਾ, 15, 14?
14 ਪਲੱਸ ਵੀਰ ਜੀ, 14 ਦੇ ਜਿੱਦਾਂ ਮਰਜ਼ੀ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਜਿੱਦਾਂ ਮਰਜ਼ੀ ਤਸੱਲੀ ਕਰੇ।
ਠੀਕ ਆ ਜੀ। ਲਓ ਵੀਰੇ, ਖੋਲ ਕੇ ਨਾਲ ਦੀ ਨਾਲ ਹੀ ਤੋੜ ਕੇ ਦਿਖਾ ਦਈਏ। ਸੂਬਿਆਂ 'ਚ ਕਿਵੇਂ ਆ, ਦੂਜਾ ਕਿ ਤੀਜਾ?
ਦੂਜਾ, ਦੂਜਾ, ਦੂਜਾ ਵੀਰ ਜੀ।
ਲਓ, ਕੋਈ ਨਹੀਂ, ਐਨੂੰ ਕਰ ਦੋ, ਕੋਈ ਨਹੀਂ, ਦਿਖਾ ਦਿਓ, ਦਿਖਾ ਦਿਓ।
ਕਰਦੇ ਬੱਚੇ ਦੇ ਕਰ
ਲਓ ਜੀ, ਠੀਕ ਆ।
ਚੱਲ ਕਰ ਦੇ।
ਸੋ 14 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਪਲੱਸ ਹੋਊਗਾ, ਘੱਟ ਨਹੀਂ ਹੋਊਗਾ 14 ਤੋਂ ਵੀਰ ਜੀ।
ਠੀਕ ਆ ਬਈ।
ਹਾਂ।
ਤੇ ਬਾਕੀ ਸੂਈ ਸਵਾਈ ਆ, ਨਾਲ ਬੱਚਾ ਤੁਹਾਨੂੰ ਦਿਖਾਈ ਦਿੱਤਾ, ਬੱਚਾ ਮਗਰ। ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਮੰਨ ਸਕਦੇ, ਬਾਕੀ ਰੰਗ ਪ੍ਰਿੰਟ ਬਹੁਤ ਵਧੀਆ, ਵਾਈਟ ਵਿੱਚ ਬਿਲਕੁਲ ਬਲੈਕ ਸਪੌਟ ਡਾਟ ਆ, ਠੀਕ ਆ ਜੀ।
ਲੋਇਆ ਚੱਲ ਕਰ ਬੰਦ।
ਮਿਲਦੀ ਮੁਲਦੀ ਨਿਸ਼ਾਨ ਫਿਰ ਇਸੇ ਤਰ੍ਹਾਂ ਝੂਠ ਝਾੜ ਤੋਂ ਬਿਨਾਂ ਹੀ।
ਬੱਚੇ ਦੇ ਵੀਰ ਜੀ ਕੋਈ ਪਰਵਾਹ ਨਹੀਂ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਠੀਕ ਆ ਜੀ।
ਹਾਂ,
ਲਓ ਵੀ, ਠੀਕ ਆ ਜੀ। ਤੋ ਮੇਨ ਗੱਲ ਜਿਹੜੀ ਕਰਨ ਵਾਲੀ ਹੈ, ਕੋਈ ਭੂਰ ਜਾਂ ਛੱਟਾ ਨਹੀਂਗਾ, ਠੀਕ ਆ ਜੀ।
ਮੋਟਰਸਾਈਕਲ ਥੋੜਾ ਪਿਛਾਂਹ ਕਰ ਦਿਓ।
ਚਵਾਈ ਚਬੂਈ ਚੰਗੀ ਆ, ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਠੀਕ ਆ।
ਹਾਂ, ਖੋਲ ਕੇ
ਆਰਡਰ ਆਰਡਰ ਬਿਲਕੁਲ ਫਿਕਸ।
ਇਹ ਤੇ ਦੁੱਧ ਤੇ ਨੇ ਚੜਨਾ ਕੋਈ 16 17 ਕਿਲੋ ਦੁੱਧ ਨੇ ਭਰ ਦੇਣਾ ਅਰਮਾਨ ਨਾਲ ਵੀਰ ਜੀ। ਹਾਂ,
ਚਲੋ ਆਪਣੇ ਕੋਲ ਜਿਹੜਾ ਹੁਣ ਭਾਂਡੇ 'ਚ ਪੈਂਦਾ।
ਆਪਣੇ ਤੇ 14 ਪਲੱਸ ਹੈ ਨਿੱਗਰ ਦੁੱਧ, ਜਿੱਦਾਂ ਮਰਜੀ ਭਾਵੇਂ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਵਧਣਾ ਹੀ ਆ ਦੁੱਧ, ਘਟਦਾ ਨਹੀਂ ਵੀਰ ਜੀ।
ਠੀਕ ਆ।
ਹਾਂ,
ਤੇ ਕੀ ਮੰਗ ਇਹਦੀ ਕਰਦਾ ਨਿਸ਼ਾਨ?
ਮੰਗ 48 50 ਜੋ ਮਰਜੀ ਕਰੀ ਜਾਈਏ, 45,000 ਦੀ ਜੈਸ ਨੂੰ ਦੇਵਾਂਗੇ।
45 ਦੀ।
ਹਾਂਜੀ, ਜਾਇਜ਼ ਹੀ, ਪਹਿਲੇ ਵੀ ਜਾਇਜ਼ ਮੰਗਿਆ ਵੀਰ ਜੀ, ਵੱਧ ਮੰਗਿਆ ਨਹੀਂ ਇਹਦੇ।
ਹੋਰ ਵੀ ਕਰਦੀ ਆ ਸੂਤਰ ਜਿਹਾ ਕਰਕੇ। ਹੈਂ, ਅੱਛਾ,
ਹਾਂ, ਦੁੱਧ ਚਵਾ ਕੇ ਦੇਣਾ, ਗੱਲਾਂ ਨਾਲ ਦੁੱਧ ਨੇ।
ਭੋਰਾ ਵੀ ਸਾਡਾ ਮਾਨਤਾਨ ਭੋਰਾ ਵੀ ਨਹੀਂ।
ਤੇ 44,000 ਦੀ ਦੇ ਦਾਂਗੇ।
ਆਹਾ,
ਹਾਂ, ਦੁੱਧ ਵੀਰ ਜੀ ਪੂਰਾ ਪਾਰ ਹੋਊਗਾ, ਘਟਦਾ ਨਹੀਂ ਦੁੱਧ।
ਹਾਂ, ਚਲੋ ਬਈ।
ਹਾਂਜੀ,
ਲਓ ਵੀ 44,000 ਦੀ ਇਹ ਵੱਛੀ ਮਿਲ ਜੂਗੀ, ਠੀਕ ਹੈ ਜੀ, ਵਹਿੜ ਮਿਲ ਜੂਗੀ ਤੁਹਾਨੂੰ। ਤੇ ਦੁੱਧ 15 14, 15 14 ਲੀਟਰ ਇਹਦੇ ਥੱਲੇ ਹੁਣ ਮੌਜੂਦ ਆ। ਤੇ ਬਾਕੀ ਵਹਿੜ ਚੰਗੀ ਆ, ਸਾਫ ਸੁਥਰੀ ਆ, ਕਿਸੇ ਪਸ਼ੂ 'ਚ ਕੋਈ ਡਿਫੈਕਟ ਹੋਇਆ ਚਵਾਈ ਦੇ ਵਿੱਚ ਕੋਈ 19 21।
ਆਂਦੀ ਨਹੀਂ ਕੁਛ ਵੀ ਵੀਰ ਜੀ, ਜੇ ਆਂਦੀ ਹੁੰਦੀ ਤੇ ਆਪਾਂ ਪਹਿਲੋਂ ਕਹਿ ਦੇਣਾ ਥਣ ਥੁਣ ਵੀ ਪੂਰਾ ਸਪੈਸ਼ਲ ਲੱਗਾ ਵਾ, ਪਸ਼ਮ ਕੋਈ ਹੋਰ ਲੰਮਾ ਕੱਢਦੀ ਆ, ਇਹ ਕੋਈ ਛੋਟਾ ਥਣ ਨਹੀਂ ਆ।
ਹਾਂ ਹਾਂ, ਠੀਕ ਆ। ਲਓ ਵੀ ਨਿਸ਼ਾਨ, ਅੱਗੇ ਨੈਕਸਟ ਇਧਰਲੇ ਪਾਸੇ ਆ ਜਾਈਏ ਤੇ ਆਹ ਵੈੜ ਤੀਜਾ ਸੂਆ
ਇਹ ਤੀਜਾ ਸੂਆ ਵੀਰ ਜੀ। ਹਾਂ, ਇਹ 20 22 ਦਿਨਾਂ ਦੀ ਸੂਈ, ਬੱਚਾ ਇਹਦੇ ਮਗਰੇ ਮੇਲਕਾ ਮਰ ਗਿਆ, ਵੀਡੀਓ ਬਣੀ ਹੈਗੀ ਆਪਣੇ ਤੇ ਪ੍ਰੋਪਰ, ਬਗੈਰ ਬੱਚਿਓਂ ਆ।
ਆ। ਠੀਕ ਆ। ਇਹ ਬਗੈਰ ਬੱਚੇ ਹੋਣ। ਠੀਕ ਆ ਜੀ।
ਹਾਂ ਹਾਂਜੀ, ਜੇਰ ਪਾਉਂਦੀ ਦੀ ਵੀਡੀਓ ਹੈਗੀ ਆ, ਬੱਚੇ ਨਾਲ ਸਮੇਤ ਵੀਡੀਓ ਹੈਗੀ ਆਪਣੇ ਤੋਂ।
20 22 ਦਿਨਾਂ ਦੀ ਸੂਈ ਆ। ਠੀਕ ਆ ਜੀ।
ਹਾਂ ਹਾਂ, ਫੋਨ ਦੇ ਵਿੱਚ ਡਿਟੇਲ।
ਮਤਲਬ ਉਹ ਤਾਂ ਤੁਹਾਡੇ ਫੋਨ ਦੇ ਵਿੱਚ ਤੋਂ ਡਿਟੇਲ ਨਿਕਲ ਹੀ ਆਉਣੀ ਆ। ਲਓ ਵੀ ਇਹ 20 22 ਕੁ ਦਿਨਾਂ ਦੀ ਸੂਈ ਹੈ, ਠੀਕ ਆ ਜੀ, ਬਗੈਰ ਬੱਚੇ ਤੋਂ ਆ। ਜਦੋਂ ਸੂਈ ਸੀਗੀ ਬੱਚਾ ਸੀਗਾ ਨਾਲ ਤੇ ਪ੍ਰੋਪਰ ਉਹਦੀ ਵੀਡੀਓ ਬਣੀ ਆ। ਉਹ ਮੇਰਾ ਭਰਾ ਤੁਸੀਂ ਫੋਨ ਤੇ ਵੀਡੀਓ ਵੇਖ ਕੇ ਡਿਟੇਲ ਦੇ ਵਿੱਚ ਜਾ ਕੇ ਤਰੀਕ ਬਿਲਕੁਲ ਦਿਨ ਵਾਰ ਸਾਰਾ ਪ੍ਰੋਪਰ ਉੱਪਰ ਆ ਜਾਂਦਾ, ਉਹ ਤੁਸੀਂ ਨੋਟ ਕਰ ਸਕਦੇ ਜੇ। ਖੋਲ ਕੇ ਤੋੜ ਕੇ ਦਿਖਾਉਣੇ। ਕਿੰਨੇ ਕੁ ਦੁੱਧ ਤੇ ਆ ਨਿਸ਼ਾਨੇ?
ਦੁੱਧ 15 ਤੋਂ ਪਲੱਸ ਵੀਰ ਜੀ।
15 ਤੋਂ ਪਲੱਸ ਆ।
ਹਾਂ,
ਲਓ ਵੀ 15 ਲੀਟਰ ਤੋਂ ਪਲੱਸ ਕ੍ਰੋਸ ਅੰਗ ਦੇ ਵਿੱਚ ਆ ਤੇ ਕੱਦ ਮੀਡੀਅਮ ਤੋਂ ਪਲੱਸ ਮੰਨ ਲਿਓ, ਮੀਡੀਅਮ ਮੰਨ ਲਿਓ ਵੀ ਨਾ ਬਹੁਤੀ ਵੱਡੀ ਤੇ ਨਾ ਹੀ ਦਰਮਿਆਨੀ ਹਾਈਟ ਆ, ਵਿਚਲਾ ਮੇਲ ਆ, ਠੀਕ ਆ ਜੀ। ਆ ਕਰੋ ਚੈੱਕ। ਤੇ ਚੋਣ ਚਵਾ ਦੀ ਇਹ ਵੀ ਇੱਕ ਨੰਬਰ ਹੀ।
ਇੱਕ ਨੰਬਰ, ਇੱਕ ਨੰਬਰ ਵੀਰ ਜੀ।
ਲਓ ਜੀ, ਬਾਕੀ ਆ ਹਵਾਨਾ ਲੇਵਾ। ਵੈਸੇ ਹੁਣ ਜਿਹੜਾ ਦੋਸਤੋ ਸਮਾਂ ਤਕਰੀਬਨ ਕੋਈ 3, 3:30 ਵਜੇ ਦਾ ਜਿਹੜਾ ਸ਼ਾਮ ਦਾ ਸਮਾਂ, ਉਹ ਉਸ ਹਿਸਾਬ ਕਿਤਾਬ ਨਾਲ ਮੇਰਾ ਭਰਾ ਤੁਸੀਂ ਵੰਡ ਲਾ ਲਿਆ ਜੀ, ਵੰਡ ਲਾ ਲਿਆ ਜੀ ਵੀ, ਠੀਕ ਆ ਜੀ। ਜਿਵੇਂ ਲੇਵੇ ਹਵਾਨੇ ਬਿਲਕੁਲ ਭਰਨੇ ਭੁਰਨੇ ਸ਼ੁਰੂ ਕਰ ਦਿੱਤੇ ਐਨੀਮਲ ਨੇ। ਇਹਦੇ ਵਿੱਚ ਹੀ ਆ।
ਵਧੀਆ ਵਧੀਆ ਵੀਰ ਜੀ ਹੁੰਦਾ।
ਹਾਂ, ਤੇ ਬਾਕੀ ਹੱਥ ਉੱਥੋਂ ਪੂਰਾ ਫਰਾਉਂਦੀ ਆ, ਕੋਈ ਕਾਲ ਛਾਲ ਤੇ ਨਹੀਂ ਹੈਗੀ।
ਮੈਂ ਨਾ ਆਂਦੀ ਕੁਛ ਨਹੀਂ ਆ ਵੀਰ ਜੀ, ਭਾਵੇਂ ਜਿੱਦਾਂ ਮਰਜ਼ੀ ਪਈ ਆ, ਉਹਦੇ ਕੋਈ ਪਰਵਾਹ ਨਹੀਂ ਆ।
ਆ ਠੀਕ ਆ ਜੀ।
ਹਾਂ,
ਲਓ ਜੀ, ਠੀਕ ਆ ਜੀ।
ਜੇ ਹੁੰਦਾ ਕੋਈ ਲੱਤ ਛੜ ਮਾਰਨ ਵਾਲਾ, ਆਪਾਂ ਸਾਰੇ ਡੰਗਰਾਂ ਪਹਿਲੋਂ ਕਹਿੰਦੇ ਲੱਤ ਛੜ ਵੀਰ ਜੀ ਮਾਰਦੇ ਆ। ਹਾਂਜੀ,
ਆ ਨਹੀਂ, ਉਹ ਪਸ਼ੂ ਤੋਂ ਤਾਂ ਤੂੰ ਵੀ 2 ਫੁੱਟ ਪਰਾਂ 3 ਫੁੱਟ ਹਟ ਕੇ ਖੜਨਾ।
ਹਾਂਜੀ, ਉਹ ਹੁਣ ਸੱਟ ਲੱਗੀ ਕਰਕੇ ਖੜਨਾ ਪੈਂਦਾ, ਨਹੀਂ ਤੈਨੂੰ ਪਤਾ ਭਾ ਵੀ ਤੋਰੀ ਦੇ ਆ ਤੇ ਕੋਈ ਪਰਵਾਹ ਨਹੀਂ ਕਰੀਦੀ।
ਆਹੋ ਆਹੋ, ਨਹੀਂ ਹੱਸਦੇ ਆ। ਤੇ ਇਹ ਨਿਸ਼ਾਨ ਕੀ ਮੁੱਲ ਰਹੂਗਾ ਇਹਦਾ ਭਰਾ?
ਹਾਂ, ਜੇ ਤੇ ਹੁੰਦਾ ਬੱਚਾ ਫਿਰ ਭਾਵੇਂ 50 ਮੰਗੀ ਜਾਂਦੇ, ਹੁਣ 42,000 ਚ ਮਾਨਤਾਨ ਕਰ ਦਾਂਗੇ।
ਹਾਂ, 42 ਚੋਂ।
ਹਾਂ, ਦੁੱਧ ਚਵਾ ਕੇ ਦੇਣਾ ਵਾ, ਪ੍ਰੂਫ ਆਪਣੇ ਤਾਂ ਸਾਰੇ ਬਣੇ ਹੈਗੇ ਆ, ਜਿੱਦਾਂ ਮਰਜ਼ੀ ਵਰਸਾ ਮੰਗਾਵੇ, ਜਿੱਦਾਂ ਮਰਜ਼ੀ ਤਸੱਲੀ ਕਰਾਵੇ, ਸਾਰੀ ਡਿਟੇਲ ਹੈਗੀ ਆਪਣੇ ਤੋਂ।
ਲਓ, ਹਾਂ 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 ਹਾਂ, ਲਓ ਵੀ
ਉਹ ਤੇ ਵੇਖ ਲਓ ਪੱਠੇ ਵੀ ਆਪਾਂ ਬੰਦਾ ਸੱਦ ਕੇ ਦਿਹਾੜੀ ਤੇ ਵੱਢ ਕੇ ਮੰਗਾਏ ਪਵਾਏ ਆ ਤੇ
ਬਿਲਕੁਲ ਜੀ, ਬਿਲਕੁਲ ਜੀ। ਲਓ ਵੀ, ਠੀਕ ਆ ਜੀ, 42,000 ਦੀ ਇਹ ਵੈੜ ਦੋਸਤੋ ਰਹੂਗੀ, ਠੀਕ ਆ ਜੀ। ਬਾਕੀ ਆ ਥਣ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਈਏ, ਸੋ ਇੱਕ ਆਈਡੀਆ ਹੋ ਜਾਊਗਾ ਬਾਕੀ ਕਿੰਨੀ ਕੁ ਸਪੇਸ ਵੰਡ ਆ। ਸੋ ਵੈੜ ਚੰਗੀ ਆ, ਬਾਕੀ ਦੁੱਧ ਇੱਥੇ ਆਣ ਕੇ ਜੋ ਆਨਲਾਈਨ ਚਵਾ ਲਿਓ।
ਉਹ ਵੀ ਭੈਣ ਵਿਖਾ ਲਿਓ, ਵੇਖ ਲਓ ਪਹਿਲਾਂ ਹੀ ਜਮਾ ਕੀਤੇ ਪਏ, ਬੰਦਾ ਸੱਦਿਆ ਸੀ ਅੱਜ।
ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਆ।
ਹਾਂ ਹਾਂ,
ਤੇ ਇਧਰ ਨਿਸ਼ਾਨ ਆਹ ਵੈੜ ਆਪਣੇ ਕੋਲ।
ਇਹ ਦੂਜਾ ਸੂਆ ਵੀਰ ਜੀ, 11-12 ਕਿਲੋ ਦੁੱਧ ਖੁੱਲਾ ਡੁੱਲਾ ਹੋਊਗਾ ਇਹਦੇ ਥੱਲੇ।
ਹਾਂਜੀ, 11-12 ਕਿਲੋ ਸੂਆ ਦੂਜਾ।
ਹਾਂਜੀ, ਸੂਆ ਇਹ ਭਾਵੇਂ 2-2.5 ਮਹੀਨਿਆਂ ਦੀ ਲਾਲੇ ਵੀਰ ਜੀ।
ਇਹਨੂੰ ਅੱਜ ਕਿੰਨੇ ਕੁ ਸਮੇਂ ਹੋ ਗਿਆ ਸੂਈ ਨੂੰ? ਅੱਛਾ ਜੀ, ਬੱਚਾ ਬਗੈਰ।
ਹਾਂ, ਬੱਚਾ ਨਹੀਂ ਆਇਆ, ਬਗੈਰ ਬੱਚੇ ਆ। ਇਹ 10 ਕੁ ਦਿਨਾਂ ਦੀ ਬਣੀ ਜੋ ਵੀਰ ਜੀ,
ਠੀਕ ਆ ਜੀ। ਵੀ ਸੂਈ ਨੂੰ ਕਿੰਨੇ, 2 ਕਿ 2.5 ਮਹੀਨੇ?
3 ਮਹੀਨੇ, 2.5-3 ਮਹੀਨੇ।
3 ਕੁ ਮਹੀਨੇ ਆ।
ਹਾਂ, 10 ਦਿਨਾਂ ਦੀ ਵੀਰ ਜੀ।
ਤੇ ਬਣੀ ਕਿੰਨੇ ਕੁ ਦਿਨਾਂ ਦੀ ਆ? 10 ਕੁ ਦਿਨਾਂ ਦੀ ਆ।
ਹਾਂ, ਦੁੱਧ 11-12 ਖੁੱਲਾ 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 ਹੋਊਗਾ।
ਦੁੱਧ ਨਿਸ਼ਾਨ ਕਿੰਨਾ ਦੱਸਿਆ? 11-12। ਲਓ ਵੀਰੇ ਖੋਲ ਦਿਓ ਜੀ। 11-12 ਕਿਲੋ ਹੋਊਗੀ ਵੀ ਦੂਜੇ ਕਿ ਸੂਏ ਕਿਵੇਂ ਆ?
ਹਾਂਜੀ, ਦੂਜੇ ਸੂਏ ਵੀਰ ਜੀ,
ਬਾਕੀ ਚੋਣ ਚਾਣ ਦੀ ਚੰਗੀ ਆ ਵੀ।
ਚੰਗੀ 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 ਵੀਰ ਜੀ।
ਲਓ ਵੀ, ਠੀਕ ਆ ਜੀ। ਸੋ ਅੱਗੇ ਦੋਸਤੋ ਕੋਈ 11-12 ਕੁ ਦਿਨਾਂ ਦੀ ਅੱਗੇ AI ਹੋਈ ਆ, ਬਣੀ ਵੀ ਆ, ਤੇ ਕੋਈ 3 ਕੁ ਮਹੀਨਿਆਂ ਦੇ ਲਗਸਮ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਕੱਦ ਵੱਡਾ, ਲੰਬੀ ਲੰਬੀ ਪ੍ਰੋਪਰ ਪੂਰੀ ਆ, ਠੀਕ ਆ ਜੀ। ਕੋਈ ਭਰਾ ਆ ਵੇਖ ਕੇ ਆਈਡੀਆ ਕਿ ਲਾ ਲਓਗੇ, ਠੀਕ ਆ ਜੀ। ਲੰਬੀ ਲੰਬੀ ਬਹੁਤ ਆ, ਆ ਮੂੰਹ ਮੱਥੇ ਤੋਂ ਆ, ਤੇ 11-12 ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਲਓ ਜੀ, ਠੀਕ ਆ। ਸੋ ਵੈੜ ਇਹ ਵੀ ਚੰਗੀ ਆ, ਭਾਅ ਪੜਤੇ ਦੇ ਵਿੱਚ ਹੀ ਆ। ਬਾਕੀ ਕਿਸੇ ਭਰਾ ਨੇ ਚਲੋ ਥੋੜੇ ਪੈਸੇ ਲਾਉਣੇ ਆ, ਕੋਈ 10 11 12 ਲੀਟਰ ਰਿਕੁਆਇਰਮੈਂਟ ਆ ਕਿਸੇ ਭਰਾ ਦੇ, ਠੀਕ ਆ ਜੀ। ਇੰਨੇ ਕੁ ਦੁੱਧ ਨਾਲ ਸਰਦਾ ਵਰਦਾ ਤੇ ਤੁਸੀਂ ਸੌਦਾ ਕਰ ਲਿਓ। ਤੇ ਨਿਸ਼ਾਨ ਇਹਦਾ ਲੈਣ ਦੇਣ ਕੀ ਕਰਦਾ ਡੱਬੀ ਵੈੜ ਦਾ?
ਮੈਂ ਤਾਂ ਨਾ 32,000 ਦੀ ਦੇ ਦਈਏ,
ਹਾਂਜੀ, 42 ਦੀ ਦੇ ਕੇ 32 ਦੀ ਕਾਹਤੋਂ?
ਪਤਾ 42 ਦੀ ਦੇ ਦਿੰਦੇ ਆ ਤੇ
ਆਹੋ
ਦੋਵੇਂ 42 ਦੀਆਂ ਹੋ ਜਾਣਗੀਆਂ ਇਕੱਠੀਆਂ।
ਆਹੋ ਆਹੋ, ਆ ਕੋਈ 27,000 ਦੀ ਹਨਾ।
ਇਹ ਦੇਣਾ ਹੈ 27,000 ਦੀ ਜੀ। ਹਾਂਜੀ, ਹਾਂ,
ਤੇ ਚਲੋ ਲਓ ਵੀ 27,000 ਦੀ ਇਹ ਮਾਣ ਤਾਨ ਕਰਕੇ ਦੋਸਤੋ ਮਿਲ ਜੂਗੀ ਵੈੜ ਤੁਹਾਨੂੰ। 32,000 ਨੇ 32,000 ਕੀਮਤ ਡਿਮਾਂਡ ਕੀਤੀ ਹੈ ਤੇ 27,000 ਲੈ ਦੇ ਆ।
ਦੁੱਧ ਜਿੱਦਾਂ ਮਰਜ਼ੀ ਭਾਵੇਂ ਚਾਰ ਡੰਗ ਲਗਾਤਾਰ ਚੋਈ ਜਾ, ਆਪਾਂ ਨੂੰ ਕੋਈ ਪਰਵਾਹ ਨਹੀਂ ਆ, ਨਾਲੇ ਆਪਾਂ ਨੂੰ ਜਿੱਦਾਂ ਮਰਜ਼ੀ ਤਸੱਲੀ ਕਰੀ ਜਾਵੇ।
ਬਿਲਕੁਲ ਜੀ ਬਿਲਕੁਲ।
ਹਾਂ, ਹਾਂਜੀ, ਡਰਨ ਦੀ ਕੋਈ ਚੱਕਰ ਨਹੀਂ ਵੀਰ ਜੀ।
ਨਿਸ਼ਾਨ ਜਦੋਂ ਪਸ਼ੂ ਥੱਲੇ ਦੁੱਧ ਦੇਗਾ ਫਿਰ ਕਾਹਦਾ ਧੜਕੂਗਾ ਜਿਹੜਾ ਚਵਾਈ ਦੇਣਾ। ਹਾਂ
5 ਤੋਂ 5 ਆਪਾਂ ਚਵਾਈ ਕਰੀਦੀ ਆ, ਇਹ ਨਹੀਂ ਆਪਾਂ ਕਹਿਣਾ ਵੀਰ 7 ਵਜੇ ਚੋਈਆਂ 6 ਵਜੇ ਚੋਈਆਂ ਹੀ, ਤੇ ਜਿਹੜੀ ਗੱਲ ਸਿੱਧੀ ਵੀਰ ਜੀ ਸਿੱਧੀ ਆਖੀ ਦੀ ਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲੈ ਵੀ ਨਿਸ਼ਾਨ ਵੀਰੇ, ਅੱਜ ਇਹ ਪੰਜ ਨਗ ਨੇ ਆਪਣੇ ਕੋਲ ਤੇ ਬਾਕੀ ਭਾਅ ਪੜਤਾ ਚਲੋ ਜਾਇਜ਼ ਆ, ਵਾਜਬ ਜਾਇਜ਼ ਰੇਟ, ਨਾਲੇ ਅੱਗੇ ਕ੍ਰੋਸ ਆਂਗਾ ਪੂਰਾ ਗਰਮੀ ਭਰ ਮੌਜ ਬਣਾ ਦੇਣਗੇ ਪਸ਼ੂ ਹੈ।
ਹਾਂਜੀ, 5 ਨਗ ਵੀਰ ਜੀ। ਹਾਂਜੀ ਹਾਂਜੀ ਵੀਰ ਜੀ। ਹਾਂ, ਨੰਬਰ ਹੈਗਾ ਵੀਰ ਜੀ 70876 74417, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਤੇ ਇੱਕ ਨੰਬਰ ਵੀਰੇ ਕਰ ਦਿਓ ਸਾਂਝੇ ਆਪਣੇ। ਠੀਕ ਹੈ ਜੀ। ਹਾਂਜੀ ਵੀਰੇ ਨਿਸ਼ਾਨ, ਆਪਣੇ ਕੋਲ ਅੱਜ ਇੱਕ ਜਰਮਨ ਸ਼ੈਫਰਡ ਦੇ ਪੱਪ ਵੀ ਵਿਕਾਊ ਆ ਤੇ ਆਪਣੀ ਜਿਹੜੀ ਹੋਮ ਬਰੀਡ ਹੀ ਆ ਕੈਨਲ ਤੇ, ਮੇਲ ਤੇ ਫੀਮੇਲ ਇਹਨਾਂ ਦੀ ਮਦਰ ਫਾਦਰ ਆਪਣੇ ਕੋਲ ਹੀ ਆ।
ਹਾਂਜੀ ਵੀਰ ਜੀ। ਹਾਂਜੀ, ਹੋਮ ਬਰੀਡ ਹੈ ਵੀਰ ਜੀ। ਹਾਂ, ਆਪਣੇ ਕੋਲ ਹੀ ਹੈ ਵੀਰ ਜੀ। ਹਾਂਜੀ ਹਾਂਜੀ,
ਠੀਕ ਆ ਜੀ। ਤੇ ਅੱਜ ਨਿਸ਼ਾਨ ਵੀਰੇ ਇਹ ਟੋਟਲ ਬੱਚੇ ਆਪਣੇ ਕੋਲ ਕਿੰਨੇ ਪੱਪ ਆ ਗਏ ਆ?
6 ਪਾਪੇ ਆ ਵੀਰ ਜੀ, 4 ਫੀਮੇਲ ਤੇ 2 ਮੇਲ ਆ।
ਹਾਂ ਠੀਕ ਆ ਜੀ। ਲਓ ਵੀ 4 ਫੀਮੇਲ 2 ਮੇਲ ਆ।
ਹਾਂ
ਠੀਕ ਆ ਜੀ। ਜਰਮਨ ਸ਼ੈਫਰਡ ਲੌਂਗ ਕੋਟ ਦੇ ਵਿੱਚ ਹੀ ਆ।
ਹਾਂਜੀ ਵੀਰ ਜੀ।
ਲਓ ਵੀ ਲੌਂਗ ਕੋਟ ਦੇ ਵਿੱਚ ਦੋਸਤੋ ਇਹ ਭਰਾ ਦੇ ਕੋਲ 4 ਨਗ ਵਿਕਾਊ ਆ, 4 ਫੀਮੇਲ ਆ, 2 ਮੇਲ ਆ। ਠੀਕ ਆ ਜੀ। ਤੇ ਬਾਕੀ ਕਿਸੇ ਭਰਾ ਨੇ ਮਦਰ ਫਾਦਰ ਵੇਖਣਾ ਤਾਂ ਤੁਸੀਂ ਉਹਦੀ ਵੱਖਰੇ ਤੌਰ ਤੇ ਪਿਕ ਮੰਗਾ ਸਕਦੇ ਹੋ, ਉਹ ਫੋਟੋਆਂ ਤੁਹਾਨੂੰ ਵੀਰ ਸੈਂਡ ਕਰ ਦੇਊਗਾ। ਤੇ ਬਾਕੀ ਜਿਹੜੇ ਭਰਾ ਨੇ ਮੇਲ ਖਰੀਦਣਾ ਜਾਂ ਫੀਮੇਲ ਖਰੀਦਣੀਆਂ ਨੇ ਉਹ ਤੁਸੀਂ ਸੰਪਰਕ ਕਰ ਲਿਓ। ਠੀਕ ਆ ਜੀ। ਨੰਬਰ ਨਿਸ਼ਾਨ ਦੇ ਬਿਲਕੁਲ ਸਕਰੀਨ ਤੇ ਚੱਲਣ ਡਏ ਆ। ਉਮਰ ਕਿੰਨੀ ਆ?
ਉਮਰ 22 ਦਿਨਾਂ ਦੇ ਵਿੱਚ ਹੈ ਸਾਰੇ।
22 ਦਿਨ ਦੀ ਉਮਰ ਆ ਜੀ।
ਹਾਂਜੀ,
ਲਓ ਵੀ 22 ਦਿਨ ਉਮਰ ਏਜ ਆ ਦੋਸਤੋ ਅੱਜ।
ਦਹੀਂ ਸਾਰਾ ਲੱਗ ਸਾਰੇ ਲੱਗੇ ਵੀਰ ਜੀ, ਕੌਲੀ ਤੇ ਲਾਏ ਆ।
ਠੀਕ ਆ। ਦੁੱਧ ਕੌਲੀ 'ਚ।
ਹਾਂ ਹਾਂਜੀ, ਹਾਂ
ਠੀਕ ਆ ਜੀ। ਬਹੁਤ ਵਧੀਆ ਦੋਸਤੋ, ਖੂਬਸੂਰਤ ਕੁਆਲਿਟੀ, ਬਲੈਕ ਤੇ ਬਰਾਊਨ ਕੰਬੀਨੇਸ਼ਨ, ਜਿੱਦਾਂ ਆਪਾਂ ਇੱਕ ਜਰਮਨ ਸ਼ੈਫਰਡ ਦਾ ਓਰੀਜਨਲ ਕਲਰ ਦੇਖਦੇ ਆ। ਬਿਲਕੁਲ ਲੈਗ ਤੁਸੀਂ ਵੇਖ ਸਕਦੇ ਜੇ, ਹੈਵੀ ਲੈਗ ਆ ਤੇ ਸਮਾਲ ਟੇਲ ਆ। ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਹੈਵੀ ਬਿਲਕੁਲ ਜੱਤ ਆ। ਠੀਕ ਆ ਜੀ। ਵਾਲਾਂ ਦੀ ਹੇਅਰ ਦੀ ਗਰੋਥ ਦੀ ਗੱਲ ਕਰੀਏ ਤੇ ਲੌਂਗ ਕੋਟ ਦੇ ਵਿੱਚ ਫੁੱਲ ਹੈਵੀ ਜੱਤ ਦੇ ਵਿੱਚ ਰਹਿਣਗੇ। ਤੇ ਬਾਕੀ ਇਹਨਾਂ ਦੀ ਕੋਡਿੰਗ ਕਾਰਡਿੰਗ ਜਿਹੜੀ ਜੱਤ ਜੁੱਤ ਪੂਰੀ ਭਾਰੀ ਰਹੂਗੀ।
ਪੂਰੀ ਭਰੂਗੀ ਵੀਰ ਜੀ, ਪੂਰੀ ਭਰੂਗੀ।
ਠੀਕ ਹੈ ਨਿਸ਼ਾਨ।
ਹਾਂਜੀ,
ਠੀਕ ਆ। ਬਾਕੀ ਉਸ ਮਦਰ ਫਾਦਰ ਦਾ ਰਿਜ਼ਲਟ ਜਿਹੜਾ ਪਹਿਲਾਂ ਵੀ ਕਾਫੀ ਵਧੀਆ ਰਿਹਾ ਰਿਜ਼ਲਟ।
ਆਪਣੇ ਘਰ ਦੇ ਹੀ ਆ ਵੀਰ ਜੀ ਪਾਪਾ। ਹਾਂਜੀ, ਵਧੀਆ ਰਿਹਾ ਵੀਰ ਜੀ।
ਠੀਕ ਆ।
ਹਾਂਜੀ,
ਲੈ ਵੀ ਨਿਸ਼ਾਨ, ਇਹਨਾਂ ਦੀ ਇੱਕ ਕੀਮਤ ਦੱਸ ਦੇ ਕਿਸੇ ਭਰਾ ਨੇ ਮੇਲ ਖਰੀਦਣਾ।
15,000 ਦਾ ਮੇਲ ਵੀਰ ਜੀ ਤੇ 10,000 ਦੀ ਫੀਮੇਲ ਆ।
ਹਾਂਜੀ। ਲਓ ਵੀ 10,000 ਦੀ ਫੀਮੇਲ ਮਿਲ ਜੂਗੀ ਤੇ 15,000 ਦਾ ਮੇਲ ਮਿਲ ਜੂਗਾ।
ਫੁੱਲ ਐਂਗੂਲੇਸ਼ਨ ਦੇ ਵਿੱਚ ਪੱਪ ਬੰਨ ਗਏ, ਫੁੱਲ ਐਂਗੂਲੇਸ਼ਨ ਦੇ ਵਿੱਚ ਪੱਪ ਬੰਨ ਗਏ।
ਹਾਂਜੀ ਠੀਕ ਆ ਜੀ।
ਹਾਂਜੀ,
ਲਓ ਵੀ ਠੀਕ ਆ ਜੀ, ਬਹੁਤ ਵਧੀਆ ਕੁਆਲਿਟੀ ਆ ਕਿਸੇ ਭਰਾ ਨੇ। ਠੀਕ ਆ ਜੀ। ਕਿਉਂਕਿ ਬਹੁਤੇ ਵੀਰ ਇੱਕ ਟ੍ਰੈਂਡ ਚੱਲਦਾ ਪਿਆ ਜਾਂ ਲੈਬਰਾਡੋਰ ਦਾ ਜਾਂ ਖਾਸ ਤੌਰ ਤੇ ਜਰਮਨ ਸ਼ੈਫਰਡ ਦਾ। ਠੀਕ ਆ ਜੀ। ਤੇ ਬਾਕੀ ਕਾਫੀ ਐਕਟਿਵ ਹੁੰਦੇ ਆ, ਅਲਰਟ ਵੀ ਕਾਫੀ ਕਰਦੇ ਆ। ਠੀਕ ਆ ਜੀ। ਤੇ ਬਾਕੀ ਫਰੈਂਡਲੀ ਵੀ ਬਹੁਤ ਜ਼ਿਆਦਾ ਹੁੰਦੇ ਆ। ਠੀਕ ਆ ਜੀ। ਸੋ ਕਾਫੀ ਵੀਰਾਂ ਨੂੰ ਪਤਾ ਜਿਨ੍ਹਾਂ ਵੀਰਾਂ ਨੇ ਜਰਮਨ ਸ਼ੈਫਰਡ ਰੱਖਿਆ ਡੌਗ, ਤੇ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ। ਨੰਬਰ ਵੀਰ ਨਿਸ਼ਾਨ ਦੇ ਸਕਰੀਨ ਦੇ ਉੱਪਰ ਚੱਲਣ ਡਏ ਨੇ, ਬਹੁਤ ਖੂਬਸੂਰਤ। ਸੋ 4 ਫੀਮੇਲ 2 ਮੇਲ ਡੌਗ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।